Rajpura ਦੇ ਮਹਿਲਾ ਵਿੰਗ ਦੇ ਪ੍ਰਧਾਨ ਸ਼ਸ਼ੀ ਬਾਲਾ ਦੀ ਅਗਵਾਈ ਦੇ ਵਿੱਚ ਇੱਕ ਸ਼ਾਨਦਾਰ ਪ੍ਰੋਗਰਾਮ ਕਰਵਾਇਆ ਗਿਆ, ਜਿਸ ਦੇ ਵਿੱਚ ਮੁੱਖ ਮਹਿਮਾਨ ਵਜੋਂ ਵਿਧਾਇਕਾ neena mittal ਜੀ ਪਹੁੰਚੇ। ਇਸ ਪ੍ਰੋਗਰਾਮ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਵੀ ਪਹੁੰਚੀਆਂ, ਜਿਨ੍ਹਾਂ ਨੇ ਆਪਣੇ ਪਤੀ ਦੇ ਲਈ ਵਰਤ ਰੱਖੇ ਹੋਏ ਸਨ ਅਤੇ ਉਹਨਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਆਪਣੇ ਪਤੀ ਦੀ ਲੰਬੀ ਉਮਰ ਦੀ ਕਾਮਨਾ ਕੀਤੀ। ਇਸ ਮੌਕੇ ਤੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਵਿਧਾਇਕਾ neena mittal ਨੇ karwachauth ਨੂੰ ਲੈ ਕੇ ਜੋ ਗੱਲਾਂ ਕਹੀਆਂ, ਉਹਨਾਂ ਨੇ ਮੀਡੀਆ ਅਤੇ ਪ੍ਰੋਗਰਾਮ ਦੇ ਵਿੱਚ ਆਈਆਂ ਔਰਤਾਂ ਦਾ ਦਿਲ ਜਿੱਤ ਲਿਆ।
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਆਪਣੀਆਂ ਸਾਰੀਆਂ ਭੈਣਾਂ ਨੂੰ karwachauth ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ। ਅੱਜ ਸਾਡਾ ਸਾਰੀਆਂ ਭੈਣਾਂ ਦਾ ਤਿਉਹਾਰ ਹੈ, ਜਿਹੜਾ ਕਿ ਅਸੀਂ ਕਈ ਦਿਨ ਪਹਿਲਾਂ ਤੋਂ ਤਿਆਰੀ ਕਰਦੇ ਹਾਂ ਔਰ ਬੜੀ ਮਿਹਨਤ ਨਾਲ ਇਹ ਪਰਮਾਤਮਾ ਹੀ ਸ਼ਕਤੀ ਦਿੰਦਾ ਹੈ ਕਿ ਪੂਰਾ ਦਿਨ ਭੁੱਖੇ ਰਹਿ ਕੇ, ਪਿਆਸੇ ਰਹਿ ਕੇ ਜੋ ਰੀਤ ਬਣੀ ਹੋਈ ਆ ਵਰਤ ਰੱਖਦੇ ਹਾਂ। ਮੇਰੀਆਂ ਸਾਰੀਆਂ ਭੈਣਾਂ ਇੱਥੇ ਆਈਆਂ, ਮੈਂ ਸਾਰਿਆਂ ਨੂੰ ਮੁਬਾਰਕ ਦਿੰਦੀ ਹਾਂ। ਸਾਰੀਆਂ ਬੜੀਆਂ ਸੋਹਣੀਆਂ ਲੱਗਦੀਆਂ ਰੰਗ ਬਰੰਗੀਆਂ ਬਣ ਕੇ, ਬੜਾ ਇੱਕ ਸ਼ੁਭ ਦਿਨ ਹੈ। ਅਤੇ ਅੱਜ ਮੈਂ ਸਪੈਸ਼ਲ thanks ਕਰਦੀ ਹਾਂ ਸਾਡੇ ਮਹਿਲਾ ਵਿੰਗ ਦੇ ਪ੍ਰਧਾਨ ਸ਼ਸ਼ੀ ਬਾਲਾ ਜੀ ਨੂੰ, ਜਿਨ੍ਹਾਂ ਨੇ ਇਹ ਪ੍ਰੋਗਰਾਮ ਔਰਗੇਨਾਈਜ਼ ਕੀਤਾ ਔਰ ਸਾਡੇ ਸਾਰੀਆਂ ਭੈਣਾਂ ਨੂੰ ਇੱਕ ਮੰਚ 'ਤੇ ਇਕੱਠਾ ਕੀਤਾ। ਤੁਸੀਂ ਦੇਖ ਰਹੇ ਹੋ ਸਾਰੇ ਇੰਜੋਏ ਕਰ ਰਹੇ ਹੈ ਅਤੇ ਅੱਜ ਇਹ ਖੁਸ਼ੀਆਂ ਭਰਿਆ ਦਿਨ ਹੈ। ਮੈਂ ਇਹੀ ਦੁਆ ਕਰੂੰਗੀ ਕਿ ਪਰਮਾਤਮਾ ਸਭ ਦੇ ਸੁਹਾਗ ਦੀ ਸਲਾਮਤੀ ਰੱਖੇ ਔਰ ਸਭ ਨੂੰ ਲੰਬੀਆਂ ਉਮਰਾਂ ਦੇਵੇ।
ਮੈਮ ਜੀ, ਇਸ ਦੀ ਕੀ ਮਹੱਤਤਾ ਹੈ? ਜੋ ਇਹ karwachauth ਦਾ ਵਰਤ ਰੱਖਦੇ ਆ, ਇਹਦਾ ਮਤਲਬ ਕੀ ਹੈ?
ਦੇਖੋ, ਇਹ ਪਤੀ ਪਤਨੀ ਦੇ ਪਿਆਰ ਦਾ ਤਿਉਹਾਰ ਹੈ। ਤਿਉਹਾਰ ਪਿਛਲੇ ਜ਼ਮਾਨੇ ਤੋਂ ਤਾਂ ਬਹੁਤ ਸਾਰੀਆਂ ਕਥਾਵਾਂ ਬਣੀਆਂ ਹੋਈਆਂ ਨੇ, ਪਰ ਮੈਂ ਇਹੀ ਕਹੂੰਗੀ ਕਿ ਇੱਕ ਪਿਆਰ ਦਾ ਤਿਉਹਾਰ ਹੈ। ਸਾਡੇ ਟਾਈਮ ਤੋਂ ਇੱਕ ਅਲੱਗ ਚੱਲਦਾ ਸੀ, ਅੱਜ ਕੱਲ੍ਹ ਜੋ ਯੰਗ ਪੀੜ੍ਹੀ ਆ ਗਈ ਹੈ, ਯੰਗ ਜਨਰੇਸ਼ਨ ਆ ਗਈ ਹੈ, ਉਹ ਪਹਿਲਾਂ ਤਾਂ ਸਿਰਫ ਲੇਡੀਜ਼ ਹੀ ਵਰਤ ਰੱਖਦੀਆਂ ਸੀ। ਜਿਹੜੇ ਅੱਜ ਕੱਲ੍ਹ ਦੇ ਬੱਚੇ ਹੈ, ਉਹ ਹਸਬੈਂਡ ਵਾਈਫ ਦੋਨੋਂ ਹੀ ਵਰਤ ਰੱਖਦੇ ਨੇ। ਉਹ ਕਹਿੰਦੇ ਨੇ ਵੀ ਜੇ ਵਾਈਫ ਨੂੰ ਹਸਬੈਂਡ ਦੀ ਜ਼ਰੂਰਤ ਹੈ ਤਾਂ ਹਸਬੈਂਡ ਨੂੰ ਵੀ ਉਨੀ ਵਾਈਫ ਦੀ ਜ਼ਰੂਰਤ ਹੈ। ਤਾਂ ਇਹੀ ਹੈ ਕਿ ਇਹ ਇੱਕ ਪਿਆਰ ਦਾ ਪਿਆਰ ਦਾ ਪ੍ਰਤੀਕ ਹੈ ਤਿਉਹਾਰ।
karwachauth ਦਾ ਪ੍ਰੋਗਰਾਮ ਮੈਮ neena mittal ਜੀ ਵੱਲੋਂ ਹੈ। ਮੈਂ ਤਾਂ ਇੱਕ ਉਹਨਾਂ ਨੇ ਮੈਨੂੰ ਇੱਕ ਕਿਹਾ ਸੀਗਾ ਵੀ ਆਪਾਂ ਔਰਗਨਾਈਜ਼ ਕਰਨਾ ਪ੍ਰੋਗਰਾਮ, ਅਤੇ ਮੈਂ ਉਹਨਾਂ ਦੀ ਕਹਿਣਾ ਮੰਨਿਆ ਅਤੇ ਇਸ ਸੇਵਾ 'ਚ ਹਿੱਸਾ ਲਿਆ। ਮੈਨੂੰ ਇਹ ਹੈ ਕਿ ਹਰ ਇੱਕ ਮੈਂਬਰ ਹੈ ਜਿਹੜਾ ਜਿਹੜਾ ਘਰੇ ਬੈਠ ਕੇ ਬੋਰ ਹੋ ਰਿਹਾ ਹੁੰਦਾ ਇਸ ਟਾਈਮ, ਉਹ ਇੰਜੋਏ ਕਰ ਪਾਵੇ ਅਤੇ ਇਸ ਤਿਉਹਾਰ ਨੂੰ ਆਪਾਂ ਖੁੱਲ੍ਹ ਕੇ ਮਨਾ ਸਕੀਏ। ਇਹ ਘਰਾਂ ਤੱਕ ਸੀਮਤ ਨਾ ਰਵੇ। ਇਹ ਤਿਉਹਾਰ ਜੋ ਵੀ ਆਪਣੇ ਪੰਜਾਬ 'ਚ ਵੀ ਹੁੰਦੇ ਨੇ, ਉਹ ਘਰਾਂ ਤੱਕ ਨਾ ਸੀਮਤ ਰਹਿਣ, ਉਹ ਘਰਾਂ ਤੋਂ ਬਾਹਰ ਆ ਕੇ ਅਸੀਂ ਇੰਜੋਏ ਕਰ ਪਾਈਏ। ਆਉਣ ਵਾਲੀ ਪੀੜ੍ਹੀ ਨੂੰ ਇਹ ਗੱਲਾਂ ਅਸੀਂ ਸਮਝਾ ਪਾਈਏ ਵੀ ਇਹਨਾਂ ਦੀ ਕੀ ਮਹੱਤਤਾ ਹੈ।
ਹੋਰ ਕੀ ਮੈਸੇਜ ਦੇਣਾ ਚਾਹੋਗੇ ਲਾਸਟ ਜਿਹੜੇ ਮਹਿਲਾਵਾਂ ਨੂੰ?
ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜੋ ਅੱਜ ਕੱਲ੍ਹ ਡਿਵੋਰਸ ਵੱਧਦੇ ਜਾ ਰਹੇ ਨੇ, ਜੋ ਪਤੀ ਪਤਨੀ 'ਚ ਆ ਰਹੇ ਨੇ, ਮਾਹੌਲ ਬਣ ਰਿਹਾ, ਉਸ ਨੂੰ ਬਦਲਿਆ ਜਾ ਸਕੇ ਅਤੇ ਇਕੱਠੇ ਰਹੀਏ, ਪਿਆਰ ਨਾਲ ਰਹੀਏ।